ਵੇਸੀ ਆਪਣੇ 12 ਮੂਰੇ ਖੜੇ ਆ ਵੀਰੇ ਓਗੀ ਪੱਤੀ ਚ ਮਤਲਬ ਇਹ ਸਾਨੂੰ ਬਹੁਤ ਮੁਸ਼ਕਲ ਪੈ ਰਹੀ ਹੈ ਪਾਣੀ ਦੀ ਬਹੁਤ ਗੰਦਾ ਪਾਣੀ ਸੀਵਰੇਜ ਦਾ ਇਕੱਠਾ ਹੋ ਰਿਹਾ ਇਸ ਕਰਕੇ ਵੀ ਸਾਨੂੰ ਬੱਚਿਆਂ ਨੂੰ ਵੀ ਬੈਂਚ ਚ ਚੜਾਉਣਾ ਬਹੁਤ ਮੁਸ਼ਕਲ ਹੈ ਤੇ ਇਹ ਨਿਹਰਾ ਬਿਮਾਰੀ ਨੂੰ ਸੱਦਾ ਦੇਣਾ ਮਤਲਬ ਅਸੀਂ ਬਹੁਤ ਤੰਗ ਆਏ ਇਸ ਤੋਂ ਅਸੀਂ ਬਸ ਇਹ ਸਰਕਾਰ ਤੋਂ ਮੰਗ ਕਰਦੇ ਆਂ ਵੀ ਇਹ ਮਤਲਬ ਸਾਡਾ ਛੇਤ ਤੋਂ ਛੇਤੀ ਇਹਦਾ ਕੋਈ ਹੱਲ ਕੀਤਾ ਜਾਵੇ ਇਹਨਾਂ ਤੋਂ ਕਮ ਹੋ ਗਿਆ ਜੀ ਪਾਣੀ ਖੜੇ ਇਹਦਾ ਤਕਰੀਬਨ 20-22 ਦਿਨ ਹੋ ਗਏ ਇਹਦੇ ਗੰਦਗੀ ਫੈਲ ਰਹੀ ਹੈ ਗੰਦਗੀ ਬਹੁਤ ਫੈਲ ਰਹੀ ਹੈ ਜਿਹੜੀ ਜਲਬ ਲੱਗੀ ਪਈ ਹੈ ਇਹਨਾਂ ਨਾਲ ਮੱਛਰ ਬਹੁਤ ਜ਼ਿਆਦੇ ਮੈਂ ਇਸ ਕਰਕੇ ਬਸ ਅਸੀਂ ਤਾਂ ਕਰਕੇ ਇਹ ਆ ਸਰਕਾਰ ਤੋਂ ਅਸੀਂ ਇਹ ਮੰਗ ਕਰਦੇ ਆ ਵੀ ਮਤਲਬ ਸਾਡਾ ਇਹਦਾ ਹੱਲ ਕੀਤਾ ਜਾਵੇ ਛੇਤੀ ਛੇਤੀ ਕੋਈ ਸੁਣਵਾਈ ਨਹੀਂ ਹੋਈ ਅਸੀਂ ਡਾਕਟਰ ਵੀ ਜਾ ਕੇ ਆਏ ਆ ਡਾਕਟਰ ਚ ਵੀ ਜਾ ਕੇ ਆਏ ਆ ਚੀਮਾ ਸਾਹਿਬ ਦੇ ਤੇ ਬਾਕੀ ਅਸੀਂ ਪਹਿਲਾਂ ਵੀ ਕਮੇਟੀ ਦਫ਼ਤਰ ਚ ਵੀ ਜਾ ਕੇ ਆ ਸਾਡੀ ਕਿਸੇ ਨੇ ਨਹੀਂ ਸੁਣੋ ਕੋਈ ਨਹੀਂ ਸੁਣ ਰਿਹਾ ਸਾਡੀ ਇਸ ਕਰਕੇ ਬਸ ਅਸੀਂ ਤਾਂ ਕਰਕੇ ਮੰਗ ਕਰ ਰਹੇ ਹਾਂ ਬਸ ਜਿਹੜਾ ਮਹੱਲੇ ਬਸ ਤੁਸੀਂ ਇਕੱਠੇ ਹੋਏ ਬਿਲਕੁਲ ਤੰਗ ਹੋ ਕੇ ਇਕੱਠੇ ਹੋਏ ਬਹੁਤ ਤੰਗ ਹੋ ਕੇ ਇਕੱਠੇ ਹੋ ਜਾਂਦੇ ਆ ਅਸੀਂ ਪਰਿਵਾਰ ਇੱਥੇ ਤਕਰੀਬਨ ਹੈਗੇ ਨੇ 50 ਕਰ ਇੱਕਲੀ ਸੀਵਰੇਜ ਦੀ ਸਮੱਸਿਆ ਜਾਂ ਹੋਰ ਪੀਨ ਵਾਲੇ ਪਾਣੀ ਦੀ ਵੀ ਸਮੱਸਿਆ ਪੀਨ ਵਾਲੇ ਪਾਣੀ ਦਾ ਤਾਂ ਕੋਈ ਮਤਲਬ ਇਹਨਾਂ ਕੋਈ ਖਾਸ ਨਹੀਂ ਸੀਵਰੇਜ ਦੀ ਜਦੋਂ ਪਾਣੀ ਗੰਦਾ ਬਾਹਰ ਨਿਕਲ ਨਹੀਂ ਰਿਹਾ ਬਾਰ ਮੂਰੇ ਡੇਢ ਛੱਪਣ ਲੱਗੇ ਪਏ ਨੇ ਅੰਦਰ ਕੋਈ ਨਿਕਾਸੀ ਨਹੀਂ ਹੁਣ ਬਾਹਰ ਸਾਧਨ ਆਉਂਦੇ ਨੇ ਕੋਈ ਗੱਡੀ ਆਉਂਦੀ ਹੈ ਮੋਟਰਸਾਈਕਲ ਸਾਰੀ ਗੰਦਗੀ ਅੰਦਰ ਜਾਂਦੀ ਆਂ ਕਈ ਵਾਰ ਕੋਈ ਹਾਸਤਾ ਜਾਂ ਕੋਈ ਡਿੱਗਣ ਦੀ ਵੀ ਕੰਤਾਲ ਆਂ ਡਿੱਗਣ ਦੀ ਵੀ ਹੁੰਦੀ ਆਂ ਉਹ ਸਕੂਟਰ ਮੋਟਰਸਾਈਕਲ ਤੇ ਜਾਂਦਾ ਫਿਰ ਪੈਰ ਫਿਸਲ ਕੇ ਵੀ ਡਿੱਗੇ ਨੇ ਬਹੁਤ ਕੋ ਜਲਬ ਲੱਗੀ ਪਈ ਐ ਜੀ ਡਿੱਗਦੇ ਨੇ ਫਟਾਫਟਾਂ ਵੱਜਦੀਆਂ ਨੇ ਗੁਰੂ ਘਰ ਗੁਰੂ ਘਰ ਜਾਂਦੀ ਬਹੁ ਚੰਦੀ ਲੰਗਣਾ ਪੈਂਦਾ ਸਾਨੂੰ ਬਹੁਤ ਮੁਸ਼ਕਲ ਪੈਂਦੀ ਹੈ ਮੇਨ ਗੁਰੂ ਘਰ ਸਾਡਾ ਇਹੀ ਹੈ ਜੁម ਜਦੋਂ ਅਸੀਂ ਜਾਂਦੇ ਹਾਂ ਸਵੇਰੇ ਸਾਨੂੰ ਬੜੀ ਦਿੱਕਤ ਪੈਂਦੀ ਹੈ ਹਾਂ ਜੀ ਨਾਮਾ ਜੀ ਗੁਰਵਿੰਦਰ ਕਰਦੇ ਹਾਂ ਜੀ ਹਾਂ ਜੀ ਤੁਸੀਂ ਮਹੱਲੇ ਦੇ ਵਿੱਚ ਅੱਜ ਖੜੇ ਹੋਵੋਗੇ ਪ੍ਰਦਰਸ਼ਨ ਕਰ ਰਹੇ ਹੋਗੇ ਕਿੰਨੇ ਕੁ ਮਾੜੇ ਹਾਲਾਤ ਨੇ ਬਹੁਤ ਮਾੜੇ ਹਾਲਾਤ ਨੇ ਜੀ 22 ਦਿਨ ਹੋ ਗਏ ਜੀ ਕੋਈ ਸੁਣਵਾਈ ਨਹੀਂ ਹੋ ਰਹੀ ਅਸੀਂ ਜਾਏ ਆਏ ਅਨੇ ਜੀ ਮਸਾਬ ਦੇ ਦਫਤਰ ਜਾਏ ਜੀ ਕੋਈ ਨਹੀਂ ਆਉਂਦਾ ਆਉਂਦੇ ਨੇ ਜੀ ਐਨਕਾ ਲਾ ਕੇ ਗੱਡੀਆਂ 'ਚ ਦੇਖ ਕੇ ਚਲੇ ਜਾਂਦੇ ਨੇ ਹਾਂ ਜੀ ਹੱਲ ਕਰਦੇ ਹਾਂ ਕੋਈ ਹੱਲ ਨਹੀਂ ਕਰ ਰਿਹਾ ਕੀ ਮੁਸ਼ਕਲ ਪਈ ਆ ਰਹੀ ਹੈ ਮੁਸ਼ਕਲਬਾ ਨਹੀਂ ਨ ਪਾਣੀ ਦੇ ਰਹੀਆਂ ਤੱਕ ਪਾਪਾਂ ਚ ਵਾਪਸ ਜਾ ਰਿਹਾ ਜੀ ਬਗੇਰ ਬਰਸਾਤ ਤੋਂ ਇਹ ਹਾਲ ਹੈ ਜੀ ਹਾਂ ਜੀ ਇਹੀ ਹਾਲ ਹੈ ਜੇ ਬਰਸਾਤ ਪੈਂਦੀ ਫਿਰ ਕੀ ਹਾਲ ਹੈ ਫਿਰ ਤਾਂ ਅੰਦਰ ਵੜਦਾ ਜੀ ਪਾਣੀ ਸਾਬ ਦੇ ਕਿੰਨੇ ਕਿ ਦਿਨ ਹੀ ਪਾਣੀ ਨਿਕਲਦਾ ਜੀ ਇਹ ਤਾਂ ਹੁਣ 22 ਦਿਨ ਹੋ ਗਏ ਜੀ ਅੱਜ ਦਸ-ਦਸ ਦਿਨ ਹੀ ਨਿਕਲਦਾ ਜੀ ਫਿਰ ਕੀ ਕੀ ਮੁਸ਼ਕਲਾਂ ਤੁਹਾਨੂੰ ਖੜੀਆਂ ਹੁੰਦੀਆਂ ਨੇ ਜਿਵੇਂ ਬੱਚਿਆਂ ਦੀਆਂ ਜਾਂ ਹੋਰ ਕੀ ਕੀ ਬੱਚਿਆਂ ਨੂੰ ਸਕੂਲ ਨਹੀਂ ਛੱਡ ਸਕਦੇ ਜੀ ਪਹਿਲਾਂ ਤਾਂ ਗੱਡੀ ਕੱਢਦੇ ਆ ਗੱਡੀ 'ਚ ਫਿਰ ਜਿੱਥੇ ਅੱਗੇ ਸੁੱਕਾ ਹੁੰਦਾ ਉੱਥੇ ਬੱਚਿਆਂ ਨੂੰ ਛੱਡਦੇ ਆ ਜੀ ਕਈਆਂ ਦੇ ਨਹੀਂ ਗੱਡੀਆਂ ਦੇ ਸਾਧਨ ਫਿਰ ਉਹ ਕੀ ਕਰਨੇ ਜੀ ਉਹ ਰਾਗੀਰ ਕਰਦਾ ਵੀ ਹੈ ਇਸ ਨੂੰ ਬਹੁਤ ਡਿਗਦੇ ਨੇ ਜਾਂ ਸਾਡੇ ਗਵਾਂਢੀ ਡਿਗੇ ਨੇ ਮਿਸਤਰੀਆਂ ਦੇ ਗੁਰੇ ਦੇ ਘਰ ਵਾਲੀ ਐਡਮਿਟਾ ਜੀ ਪਟਿਆਲੇ ਐਡਮਿਟ ਨਹੀਂ ਹਾਂ ਜੀ ਤੇ ਜਿਵੇਂ ਹੁਣ ਤੁਸੀਂ ਆਨੇ ਜਾਣਦੇ ਹੋ ਜੀ ਤਾਂ ਫਿਰ ਪੈਦਲ ਹੀ ਜਾਣਦੇ ਹੋ ਐਂ ਪਾਣੀ ਚ ਜੰਨੇ ਜੀ ਹਾਂ ਜੀ ਬਿਮਾਰੀ ਲੱਗਣ ਦਾ ਵੀ ਖਤਰਾ ਹੋਰ ਖਤਰਾ ਜੀ ਸਾਡੇ ਡਿਗੇ ਜੀ ਇੱਧਰ ਔਰ ਲਵ ਸਿੰਘ ਦੇ ਘਰ ਵਾਲੀ ਉਹਦੀ ਸੱਟਾਂ ਲੱਗੀਆਂ ਜੀ ਕੀ ਮੰਗ ਕਰਦੇ ਹੋ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਇਹਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ ਨਹੀਂ ਅਸੀਂ ਅੱਗੇ ਫਿਰ ਜਾਵਾਂਗੇ ਡੀਸੀ ਦਫ਼ਤਰ ਨਾਮ ਹੈ ਕਰਨਜੀਤ ਬਾਈ ਪਰ ਜਿਹੜਾ ਗੰਦਾ ਪਾਣੀ ਖੜਿਆ ਕੀ ਕਾਰਨ ਕਿੰਨੇ ਸਮੇਂ ਤੋਂ ਖੜਿਆ ਹੈ ਇਹ ਜਿਹਦਾ ਹੋਵੇ ਬਾਈ ਬਹੁਤ ਨਰਕਾਗਾ ਬੱਚੇ ਬੈਨ ਨਹੀਂ ਚੜਦੇ ਵਿਚਾਰੇ ਕੋਈ ਚੜਕ ਕੇ ਨਿਭੜ ਕੇ ਜਾਂਦਾ ਵਰਦੀਆਂ ਨਹੀਂ ਪੜ ਜਾਂਦੀਆਂ ਨੇ ਦਵਾਰੇ ਪਾਉਣੇ ਵਰਦੀਆਂ ਬਾਈ ਨਾਲ ਲੱਗ ਜਾਂਦੀਆਂ ਨੇ ਹੋਰ ਬੁਮਾਰੀ ਫੈਲਣ ਦੀ ਹੋਰ ਬੁਮਾਰੀ ਤਾਂ ਲੱਗੂਗੀ ਇਹ ਤਾਂ ਪਤਲੀਆ ਗੰਦਾ ਨਹੀਂ ਨਹੀਂ ਜਰਬ ਲੱਗੀ ਪਈ ਹੈ ਬੁਮਾਰੀ ਲੱਗੀ ਪਈ ਹੈ ਹਾਂ ਜੀ ਬੱਚੇ ਨੂੰ ਬੁਖਾਰ ਹੋ ਰਿਹਾ ਹੈ ਬਿਮਾਰ ਹੋ ਰਿਹਾ ਖੰਘ ਤੇ ਜ਼ਖਾਮ ਕਮੇਟੀ ਚ ਵੀ ਮਿਲਿਓ ਤੁਸੀਂ ਕਦੇ ਅਧਿਕਾਰੀਆਂ ਨੂੰ ਕਿਹਾ ਉਹਨਾਂ ਨੂੰ ਕੋਈ ਮਤਲਬ ਇੰਨੀ ਅਸੀਂ ਇਹ ਚਿੰਗਰੇ ਜਾ ਕੇ ਆਇਤੇ ਪਰ ਕੀ ਕਹਿੰਦੇ ਨੇ ਜੀ ਬੰਦਾ ਜਿੰਨੇ ਕਹਿੰਦੇ ਆਮਾਗਾ ਦੇ ਅਤਵਾਰਤੀ ਆਏ ਹੈ ਨਹੀਂ ਕੱਲਾ ਆਉ ਤੇ ਇੱਧਰ ਨਹੀਂ ਮੁੜ ਗਈ ਮੰਨ ਕੀ ਕਰਦੇ ਉਸੇ ਮੰਨ ਤਾਂ ਅਸੀਂ ਆ ਹੀ ਕਰਦੇ ਅੱਦੇ ਪੈਣ ਦੀ ਭਾਈ ਜੀ ਕਿ ਨਾਲ ਭਾਈ ਜੀ ਜਗਤਵਿੰਦਰ ਜੀ ਜਗਤਵਿੰਦਰ ਭਾਈ ਲੰਗਰ ਨੂੰ ਇਸ ਸਮੇਂ ਜਦੋਂ ਲੰਗਰ ਨੂੰ ਤਾਂ ਇੱਥੇ ਆ ਕੇ ਤੁਹਾਨੂੰ ਕੀ ਫੀਲ ਹੋ ਰਿਹਾ ਹੈ ਭਾਈ ਜੀ ਇੱਥੇ ਬਹੁਤ ਜਿਆਦਾ ਨਰਕ ਹੈ ਜੀ ਉਰੇ ਬਿਮਾਰੀ ਹੈ ਜੀ ਉਰੇ ਮੱਛਰ ਨਾ ਕੋਈ ਕਮੇਟੀ ਵਾਲਾ ਧਿਆਨ ਹੈ ਨਾ ਉਰੇ ਕੋਈ ਦਫ਼ਤਰ ਵਾਲਾ ਧਿਆਨ ਹੈ ਉਰੇ ਜਿਹੜੇ ਆ ਸਾਡੇ ਘਰ ਨੇ ਤੇ ਇੱਧਰ ਘਰ ਨੇ ਤੇ ਇੱਧਰ ਇੱਧਰ ਘਰ ਨੇ ਸਾਰੇ ਬਲਾਕ ਚ ਨੇ ਜੀ ਇਹਨਾਂ ਦੇ ਸਾਰਿਆਂ ਦੇ ਸਾਧਨ ਬਾਰੋ-ਬਾਰੀ ਖੜੇ ਨੇ ਤੁਰਨ ਦੇ ਵਿੱਚ ਬਹੁਤ ਜਿਆਦਾ ਪ੍ਰੋਬਲਮ ਆਉਂਦੀ ਹੈ ਕੋਈ ਬਾਹਰ ਨਹੀਂ ਆ ਰਿਹਾ ਕਾਮਕਾਰ ਰੁਕੇ ਪਏ ਨੇ ਲੋਕਾਂ ਦੇ ਇੱਥੇ ਨਾਲੀਆਂ ਦੇ ਵਿੱਚ ਕੋਈ ਠੱਠਾ ਵੱਜਦਾ ਹੈ ਆ ਥੋਂ ਵਿਲਾ ਕੋਈ ਉਰੇ ਬੁੜੀਆਂ ਦੋ ਤਿੰਨ ਡਿਗੀਆਂ ਨੇ ਜੀ ਠੱਠੇ ਆਉਂਦੇ ਨੇ ਪਾਣੀ ਕਰਕੇ ਗਰਮੀ ਹੋ ਰਹੀ ਹੈ ਵਿੱਚ ਬੈਂਦੇ ਨੇ ਮੱਛਰ ਬਹੁਤ ਜਿਆਦੇ ਅਣਜਾਣ ਇੱਥੇ ਸਾਡੇ ਗਵੰਡੀਆਂ ਦੇ ਬੁੜੀ ਡਿਗੀ ਵਿਚਾਰੀ ਦੋ ਤਿੰਨ ਵਾਰੀ ਜਵਾਖ ਵੀ ਡਿਗਦੇ ਨੇ ਜੀ ਇੱਥੇ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈਗਾ ਜੀ ਬਹੁਤ ਨੁਕਸਾਨ ਹੋ ਚੁੱਕੇ ਨੇ ਬਿਰਦ ਸਾਡੇ ਘਰ ਦੇ ਨੇ ਕੋਈ ਦਵਾਈ ਲਿਆਉਣੀਆਂ ਜਵਾਖ ਆਲੇ ਨੇ ਬੈੰਨਾ ਹੁੰਦੀਆਂ ਨੇ ਜੀ ਸਾਨੂੰ ਉੱਧਰ ਜਾ ਕੇ ਜਵਾਖ ਉਚਾੜ ਕੇ ਆਉਣਾ ਪੈਂਦਾ ਕੀ ਲੱਗਦਾ ਜੇ ਕੋਈ ਹਾਦਸਾ ਹੁੰਦਾ ਤਾਂ ਜ਼ਿੰਮੇਵਾਰ ਕੋ ਸਰਕਾਰ ਆ ਜੀ ਜ਼ਿੰਮੇਵਾਰ ਅਸੀਂ ਪਹਿਲਾਂ ਕਿੰਨੇ ਵਾਰੀ ਜਾਇਆ ਸਾਡੀਆਂ ਮਾਤਾ ਜਾਏ ਸਾਡੇ ਭਾਈ ਜਾਏ ਬਹੁਤ ਜਾਏ ਕੋਈ ਹੱਲ ਨਹੀਂ ਕੋਈ ਹੱਲ ਨਹੀਂ ਹੈਗਾ ਜੀ ਬਹੁਤ ਦੁਖੀ ਹਾਂ ਜੀ ਹੁਣ ਜਿਹੜੇ ਹੈਗੇ ਮੁਹੱਲਾ ਵਾਸੀ ਆ ਕੇ ਪਏ ਨੇ ਕਿ ਕੀ ਕਹਿਣਾ ਚਾਹੁੰਦੇ ਉਹ ਵੀ ਇਹਨਾਂ ਦੀ ਜਿਹੜੀ ਹੈ ਜਾਨ ਮਾਲ ਦਾ ਖਵਾਲਾ ਕਿਹਨੂੰ ਬਣਨਾ ਚਾਹੀਦਾ ਇਹਨਾਂ ਨੂੰ ਬਣਨਾ ਚਾਹੀਦਾ ਜੀ ਸਰਕਾਰ ਨੂੰ ਆਪਣੇ ਪਿੰਡ ਦਫ਼ਤਰ ਦੇ ਵਿੱਚ ਮੇਨ ਆ ਜੀ ਸਾਰੇ ਕਿਤੇ ਜਾਈਆਂ ਕੋਈ ਸੁਣਵਾਈ ਨਹੀਂ ਹੈਗੀ ਤੁਹਾਡੇ ਸਾਹਮਣੇ ਆ ਜੀ ਉਰੇ ਬਿਮਾਰੀਆਂ ਨੇ ਜੇ ਕਿੰਨੀਆਂ ਹਾਲਾਤ ਕਹੇ ਜਿਹੜੇ ਹਾਲਾਤ ਆ ਤਾਂ ਦੇਖ ਲਓ ਤਾਂ ਕੈਮਰੀ ਦੱਸ ਦੋ ਜੀ ਤੁਹਾਨੂੰ ਕਹੇ ਜੇ ਲਾਤ ਨਹੀਂ ਮੈਨੂੰ ਦੱਸੋ ਵੀ ਲੋੜ ਦੀ ਹੈ ਜਿਵੇਂ ਇੱਧਰ ਬੀਚ ਦੇ ਵਿੱਚ ਇੱਥੇ ਤੋਂ ਆਪਾਂ ਥੋੜਾ ਸੁੱਕਾ ਹੈ ਤਾਂ ਕਰਕੇ ਖੜੇ ਆ ਇੱਧਰ ਦੇ ਜਾ ਕੇ ਦੇਖੋ ਪਾਣੀ ਹੈ ਪਾਣੀਆ ਉਧਰਲੀ ਵਿੱਚ ਉਥੋਂ ਗਾਹਾਂ ਤੱਕ ਪਾਣੀ ਹੋਇਆ ਪਿਆ ਪਾਈਪ ਡੇਢ ਤੋਂ 2 ਮਹੀਨੇ ਹੋ ਗਿਆ ਜੀ ਕੋਈ ਗੌਰ ਨਹੀਂ ਹੈ ਜੀ ਕਿਸ ਤਰ੍ਹਾਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਬਹੁਤ ਜ਼ਿਆਦਾ ਆਉਂਦਾ ਜੀ ਇੱਕ ਕਾਰ ਦੇ ਵਿੱਚ ਜਵਾਖਾਂ ਨੂੰ ਛੱਡ ਕੇ ਆਉਣਾ ਪੈਂਦਾ ਜੀ ਲੈ ਕੇ ਆਉਣਾ ਪੈਂਦਾ ਜੀ ਹੁਣ ਜਿਹੜੇ ਸਾਰੇ ਕਾਰੋਬਾਰ ਵਾਲੇ ਜਵਾਖ ਨੇ ਜੀ ਆਉਂਦੇ ਨੇ ਜਾਂਦੇ ਨੇ ਬਹੁਤ ਪ੍ਰੋਬਲਮ ਆ ਰਹੀ ਆ ਜੋ ਆੱਖਾਂ ਦੀ ਪ੍ਰੋਬਲਮ ਹੈ ਬਾਕੀ ਮਾਤਾ ਨੂੰ ਕੋਈ ਗੁਰੂ ਘਰ ਨਹੀਂ ਜਾ ਸਕਦਾ ਕੋਈ ਮੱਛਾ ਦੇਖਣ ਨਹੀਂ ਜਾ ਸਕਦਾ ਕੋਈ ਬਾਜ਼ਾਰਤ ਨਹੀਂ ਜਾ ਸਕਦਾ ਜੀ 100 ਚੀਜ਼ਾਂ ਲੈ ਕੇ ਆਉਣੀਆਂ ਪੈਂਦੀਆਂ ਨੇ ਅੰਦਰ ਕਾਇਦ ਹੋ ਰਿਹਾ ਹੈ ਜੀ ਅਰ ਜੀ ਜੀ ਇੱਕ ਦਰਬਾ ਦੇ ਵਿੱਚ ਜਿਹੜਾ ਹੈਗਾ ਹਾਲਾਤ ਬਹੁਤ ਮੱਤ ਤੋਂ ਬੁੱਤਰ ਬਲੇ ਹੋਏ ਲਗੇ ਜਿਹੜਾ ਸੀਵੇਜ ਦਾ ਗੰਦਾ ਪਾਣੀ ਹੈ ਉਹ ਸੜਕਾਂ ਤੇ ਖੜਿਆ ਹੈ ਕਈ ਹਫ਼ਤਿਆਂ ਤੋਂ ਲੋਕ ਬੜੇ ਪਰੇਸ਼ਾਨ ਨੇ ਕਿ ਮਾਮਲਾ ਤੁਹਾਡੇ ਧਿਆਨ ਚ ਬਿਲਕੁਲ ਸਾਡੇ ਧਿਆਨ ਚ ਹੈ ਜੀ ਕੁਝ ਕਥਾਵਾਂ ਤੇ ਜਿਵੇਂ ਲਫਾਫੇ ਵਿੱਚ ਬੋਤਲਾਂ ਇਹ ਕਾਫੀ ਸਮਾਨ ਆਉਣ ਦੇ ਕਾਰਨ ਸੀਵਰੇਜ ਬਲੌਕ ਹੋ ਗਿਆ ਸੀਗਾ ਸੀਵਰੇਜ ਬਲੌਕ ਹੋਣ ਲਈ ਹੋ ਰਿਹਾ ਤਾਂ ਸਾਡੇ ਨੇ ਵੀ ਇਹ ਆਏ ਕੁਝ ਲੋਕ ਕਹਿੰਦੇ ਵੀ ਉੱਥੇ ਆਇਂ ਕਰਕੇ ਸਾਡੇ ਇਹ ਕੰਮ ਹੋਰੇਗਾ ਤਾਂ ਕੁਝ ਬੀਆਂ ਦੇ ਵਿੱਚ ਪਾਣੀ ਖੜਾ ਸੀਗਾ ਉਹ ਟੈਂਕਰਾਂ ਨਾਲ ਕਢਾਇਆ ਗਿਆ ਤੇ ਕੁਝ ਥਾਂ 'ਤੇ ਹੁਣ ਕੱਲ ਮਸ਼ੀਨ ਆ ਗਈ ਹੈ ਉਹ ਕੰਮ ਚੱਲ ਰਿਹਾ ਛੇਤੀ ਤੋਂ ਛੇਤੀ ਉਹਦਾ ਹੱਲ ਹੋਰੇ ਮੈਂ ਤਿੰਨ ਤੋਂ ਚਾਰ ਵਾਰੀ ਜਾਇਆ ਆ ਉੱਥੇ ਤੇ ਬਾਕੀ ਜੋ ਅਧਿਕਾਰੀ ਨੇ ਉਹਨਾਂ ਬਾਰੇ ਮੰਤਰੀ ਸਾਹਿਬ ਨੂੰ ਕਿਹਾ ਸੀ ਵੀ ਅਧਿਕਾਰੀਆਂ ਨੂੰ ਥੋੜਾ ਜਿਹਾ ਕਹੋ ਜੀ ਮੰਤਰੀ ਸਾਹਿਬ ਨੇ ਸਖਤ ਨਿਰਦੇਸ਼ ਦਿੱਤੇ ਨੇ ਵੀ ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਊਗਾ ਜਿਹੜਾ ਵੀ ਕੋਈ ਅਣਗੈਲੀ ਕਰੂਗਾ ਅੱਜ ਵੀ ਉੱਤੇ ਪਾਣੀ ਜਿਹੜਾ ਜੀ ਬਹੁਤ ਵੱਡੀ ਪਦਾਰਥ ਚ ਖੜਾ ਹੈਗਾ ਪਾਣੀ ਕਦੋਂ ਤੱਕ ਨਿਕਲ ਸੰਜੀਵ ਜੀ ਰਾਤ ਮਸ਼ੀਨ ਆ ਗਈ ਹੈ ਜੀ ਜੋ ਆਪਣੇ ਡਰੇਵੇ ਦੇ ਮਸ਼ੀਨ ਵਿੱਚ ਹੈਗੀ ਆ ਉਹ ਸੰਰੂਰ ਚੱਲ ਰਹੀ ਸੀ ਤਾਂ ਉਹ ਮਸ਼ੀਨ ਆ ਗਈ ਹੈ ਅੱਜ ਉਹ ਮਸ਼ੀਨ ਦਾ ਕੰਮ ਸਟਾਰਟ ਹੋ ਜਾਣਾ ਹੈ ਕੱਲ ਨੂੰ ਸ਼ਾਮ ਤੱਕ ਉਹ ਪਾਣੀ ਸਾਰਾ ਨਿਕਲ ਜਾਣਾ ਜੀ ਜਿਵੇਂ ਸ਼ਹਿਰ ਵਾਸੀ ਦੇ ਦੱਸਿਆ ਜੀ ਕਿ ਬਿਮਾਰੀਆਂ ਫੈਲਣ ਦਾ ਖਤਰਾ ਬਹੁਤ ਵੱੰਸ਼ਰ ਖੜੇ ਹੈ ਜਿਵੇਂ ਕਿ ਤੰਗੀ ਫੈਲ ਰਹੀ ਹੈ ਜੀ ਉਹਦੀ ਸਫਾਈ ਪ੍ਰੋਪਰ ਕਰਾਈ ਬਿਲਕੁਲ ਜੀ ਆਪਾਂ ਨੂੰ ਵੀ ਪਤਾ ਹੀ ਹੈ ਜਦੋਂ ਪਾਈਪ ਲਾਈਨ ਟੁੱਟ ਗਈ ਹੈ ਪਾਈਪ ਲਾਈਨ ਉਹ ਦੇਖੋ ਕੰਮ ਹੁੰਦਾ ਹੀ ਹੋਊਗਾ 2-4 ਦਿਨ ਤਾਂ ਲੱਗਣਗੇ ਆਪਾਂ ਨੂੰ ਵੀ ਪਤਾ ਵੀ ਪਾਣੀ ਗੰਦਾ ਹੈ ਗੰਦੇ ਪਾਣੀ ਨਾਲ ਨੁਕਸਾਨ ਹੁੰਦਾ ਹੈ ਪਰ ਉੱਥੇ ਅਫਸਰ ਸਾਹੀ ਪੂਰੀ ਲੱਗੀ ਹੋਈ ਹੈ ਉਹਨੂੰ ਬਣਾਉਣ ਲੱਗੇ ਹੋਇਆ ਅੱਜ ਮਸ਼ੀਨ ਲੱਗ ਜਣੀ ਹੈ ਤੇ ਕੱਲ ਉਹ ਪ੍ਰੋਪਰ ਸਾਰੇ ਦੀ ਸਫਾਈ ਕਰ ਦਣਗੇ ਜਿਵੇਂ ਲੰਮਾ ਸਮਾਂ ਹੋ ਗਿਆ ਗਲੀ ਤਾਂ ਦੇਖੋ ਜੀ ਪਿਛਲੀਆਂ ਸਰਕਾਰਾਂ ਦੀ ਜਿਹੜੀਆਂ ਟੈਕ ਲੈਣਾ ਨੇ ਉਹ ਬਿਲਕੁਲ ਛੋਟੀਆਂ ਪਾਈਆਂ ਹੋਈਆਂ ਨੇ ਪੈਪ ਲੈਣਾ ਛੋਟੀਆਂ ਪਾਈਆਂ ਹੋਈਆਂ ਨੇ ਉਹ ਪਏ ਸਾਡੀ ਸਰਕਾਰ ਤੇ ਰਿਹਾ ਚਲੋ ਕੋਈ ਨਹੀਂ ਜੋ ਪੁਰਾਣੀਆਂ ਸਰਕਾਰਾਂ ਦੀਆਂ ਹੁੰਦੀਆਂ ਅਣਗਾਲੀਆਂ ਕੀਤੀਆਂ ਹੋਈਆਂ ਨੇ ਅਸੀਂ ਸਾਨੂੰ ਜ਼ਿੰਮੇਵਾਰੀ ਸੌਂਪੀ ਹੈ ਇਸ ਹਲਕੇ ਦੀ ਵਿੱਤ ਮੰਤਰੀ ਸਾਹਿਬ ਨੂੰ ਜ਼ਿੰਮੇਵਾਰੀ ਸੌਂਪੀ ਹੈ ਅਸੀਂ ਬਿਲਕੁਲ ਕੰਮ ਕਰ ਰਹੇ ਹਾਂ ਜੀ ਉਹਨੂੰ ਹੱਲ ਕਰਨ ਦੇ ਮਸਲੇ ਨੂੰ ਜੀ ਸਾਹਿਬ ਕੀ ਨਾਮ ਹੈ ਜੀ ਮਰਣਾ ਦੇ ਪ੍ਰਿਕਸ ਗੁਪਤੀ ਦੀ ਗੜਬੜ ਵਿੱਚ ਬਹੁਤ ਵੱਤਵੱਤਰ ਹਾਲਾਤ ਹੋਏ ਹੋਣਗੇ ਅੱਜ ਜਿਹੜਾ ਹੈਗਾ ਮਹਿਲਾਵਾਂ ਦੇ ਵੀ ਮਹੱਲੇ ਦੀ ਵਾਲੇ ਜਿਹੜਾ ਹੈਗਾ ਪ੍ਰਦਰਸ਼ਿਤ ਕੀਤਾ ਤੁਸੀਂ ਮੌਕੇ ਤੇ ਪਹੁੰਚ ਉਸ ਦੀ ਗੈਣਾ ਚਾਹੋਗੇ ਠੀਕ ਹੈ ਜੀ ਇਹਨਾਂ ਦੇ ਮੁਸ਼ਕਲਾਂ ਸਮਝਦੇ ਆਂ ਸੀ ਤੇ ਇਹਨੂੰ ਖੋਲਣ ਦੇ ਉੱਪਰ ਯਤਨ ਚੱਲ ਰਹੇ ਨੇ ਤੇ ਕੁਝ ਬਲਾਕੇਜ ਜਿਆਦਾ ਹੈ ਇਹਦੇ ਕਰਕੇ ਅਸੀਂ ਅੱਜ ਇੱਕ ਨਵੀਂ ਮਸ਼ੀਨ ਵੀ ਵੱਡੀ ਮਸ਼ੀਨ ਮੰਗਾਈ ਹੈ ਉਹ ਅੱਜ ਦੁਪਹਿਰ ਤੋਂ ਬਾਅਦ ਉਹ ਆਪਣੀ ਚਾਲੂ ਹੋ ਜੂਗੀ ਹੋਪਫੁਲੀ ਅੱਜ ਇਹ ਸੀਵਰ ਲਾਈਨ ਚੱਲ ਪੈਣੀ ਹੈ ਜੀ ਪ੍ਰੋਬਲਮ ਸਮੱਸਿਆ ਹੈ ਕਿ ਜੀ ਗਰਾਉਂਡ ਦੀ ਗੱਲ ਕਰੀ ਗਰਾਉਂਡ ਦੇ ਸਮੱਸਿਆ ਕੀ ਹੈ ਅਸਲੀ ਸਮੱਸਿਆ ਤਾਂ ਜੀ ਇਹ ਹੈ ਵੀ ਜਿਹੜੀਆਂ ਗਲੀਆਂ ਨੇ ਤੇ ਸਾਰੀਆਂ ਸੀਵਰ ਨਾਲ ਟੈਪ ਨੇ ਕਿਸੇ ਦੇ ਅੱਗੇ ਵੀ ਕੋਈ ਵੀ ਜਾਲੀ ਕੁਝ ਨਹੀਂ ਲੱਗਾ ਹੋਇਆ ਉਹ ਸਾਰੇ ਜਿੰਨੇ ਲਫਾਫੇ ਬੋਤਲਾਂ ਹੁੰਦੀਆਂ ਨੇ ਉਹ ਸਾਰੀਆਂ ਸੀਵਰ ਦੇ ਵਿੱਚ ਆ ਪੈਣੀਆਂ ਨੇ ਤੇ ਜਦੋਂ ਜਦੋਂ ਨਾਲ ਨਾਲ ਜਦੋਂ ਮਿੱਟੀ ਵਗੈਰਾ ਜਾਂਦੀ ਹੈ ਤਾਂ ਸੀਵਰ ਨੂੰ ਬਲੌਕ ਕਰ ਲੈਂਦੀ ਹੈ ਜਿਹਦੇ ਕਰਕੇ ਮੈਨ ਹੌਲ ਨੇ ਜਿਹੜੇ ਓਵਰਫਲੋ ਕਰ ਜਾਂਦੇ ਉਹ ਹੀ ਆਪਾਂ ਇੱਥੇ ਦਿੱਕਤ ਪਈ ਹੈ ਆ ਰਹੀ ਆਪਾਂ ਨੂੰ ਜੀ ਪਰ ਲੇਕਿਨ ਜੋ ਤੁਸੀਂ ਮੌਕੇ ਦੇ ਹਾਲਾਤ ਦੇਖੇ ਨੇ ਕਹੇ ਜੀ ਹਾਲਾਤ ਨੇ ਹਾਲਾਤ ਗੰਭੀਰ ਨੇ ਜੀ ਤੇ ਇਹਦੇ ਉੱਪਰ ਗੌਰ ਕੀਤੀ ਹੈ ਹਾਂਜੀ ਗੌਰ ਕੀਤੀ ਹੈ ਜੀ ਗੌਰ ਕਾਇ ਕੀਤੀ ਵੀ ਜਾਰੀ ਹੈ ਕੀਤੀ ਵਿਜਾਉ ਜੀ ਇਹ ਮਹਿਲਾਵਾਂ ਨੇ ਹੁਣ ਜਿਹੜਾ ਆ ਕੇ ਤੁਹਾਨੂੰ ਦਿਖਾਇਆ ਤੇ ਤੁਸੀਂ ਕੋਈ ਅਧਿਕਾਰੀ ਧਿਆਨ ਚ ਲਿਆ ਰਹੇ ਹੋ ਹਾਂਜੀ ਹਾਂਜੀ ਅਧਿਕਾਰੀ ਜਾਂ ਧਿਆਨ ਲੇ ਆ ਵੀ ਰਹੇ ਆ ਤੇ ਲਿਆਉਂਦੇ ਵੀ ਰਹੇ ਆ ਇਹ ਮੰਤਰੀ ਸਾਹਿਬ ਨਾਲ ਵੀ ਗੱਲਬਾਤ ਹੋਈ ਹੈ ਜੀ ਉਹਨਾਂ ਨੇ ਵੀ ਗੱਲਬਾਤ ਕੀਤੀ ਤੁਹਾਡੇ ਨਾਲ ਮੰਤਰੀ ਸਾਹਿਬ ਦੇ ਵਸਤੇ ਹਾਂਜੀ ਉਹਦੀ ਸਾਹਿਬ ਦਾ ਮੇਰੇ ਨਾਲ ਹੋਈ ਹੈ ਫੋਨ ਤੇ ਇੱਥੇ ਤੁਹਾਡੇ ਆਪਣੇ ਦਫਤਰ ਜੀ ਤੁਹਾਡੇ ਸਾਹਮਣੇ ਹੋਈ ਹੈ ਗੱਲ ਉਹ ਤੇ ਕੀ ਲੱਗਦਾ ਜੀ ਕਦੋਂ ਤੱਕ ਹੱਲ ਹੋ ਜੂਗਾ ਇਹ ਲੋਕਾਂ ਨੂੰ ਉਮੀਦ ਹੈਗੇ ਜੀ ਅੱਜ ਇਹ ਲੈਣ ਕਲੀਅਰ ਹੋ ਜੂ ਜੀ ਤੇ ਸਾਰਾ ਪਾਣੀ ਉਤਰ ਜਾਣਾ ਪਰ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਹੈਗਾ ਅਸੀਂ ਖਬਰਾਂ ਚਲਾ ਰਹੇ ਆ ਅਸੀਂ ਪੱਖ ਜਾਣਨ ਦੀ ਕੋਸ਼ਿਸ਼ ਕਰ ਰਹੇ ਆ ਪਰ ਲੇਕਿਨ ਇਹੀ ਹਰ ਵਾਰ ਕਿਹਾ ਜਾਂਦਾ ਕਿ ਜਲਦ ਹੋ ਜੂਗਾ ਪਰ ਲੇਕਿਨ ਇਹਨਾਂ ਦਾ ਕਹਿਣਾ ਕਿ 1 ਮਹੀਨੇ ਦੇ ਕਰੀਬ ਹੋ ਗਿਆ ਐਂ ਬਸ ਸਮੱਸਿਆ ਨੂੰ ਇਸ ਦੇ ਉੱਪਰ ਕੀ ਕਹਿਣਾ ਚਾਹੋਗੇ ਕੌਸ਼ਿਸ਼ਾਂ ਚੱਲ ਰਹੀਆਂ ਨੇ ਸਾਡੀਆਂ ਜੀ ਕੋਸ਼ਿਸ਼ ਹੀ ਕਰ ਸਕਦੇ ਆ ਤੇ ਇਹਦਾ ਪ੍ਰੋਪਰ ਹੱਲ ਨਹੀਂ ਜੀ ਕੋਈ ਨਹੀਂ ਨਹੀਂ ਪ੍ਰੋਪਰ ਹੱਲ ਹੈ ਜੀ ਪ੍ਰੋਪਰ ਹੱਲ ਹੈਗਾ ਇਹਦਾ ਪ੍ਰੋਪਰ ਹੱਲ ਤੁਹਾਨੂੰ ਦੱਸਿਆ ਜੇ ਮਸ਼ੀਨ ਆਊਗੀ ਉਹਦੇ ਨਾਲ ਸਫਾਈ ਹੋਊਗੀ ਮੈਨਹੋਲ ਕੱਲੇ ਕੱਲੇ ਮੈਨਹੋਲ ਦੀ ਸਫਾਈ ਹੋਊਗੀ ਇਸ ਤੋਂ ਪਹਿਲਾਂ ਵੀ ਤੁਸੀਂ ਸ਼ਾਇਦ ਦੇਖਿਆ ਹੋਣਾ ਆਪਣੇ ਗ੍ਰੈਬ ਬਾਕਟ ਉਹ ਵੀ ਉਹਨਾਂ ਨੇ ਮੈਨ ਹੋ ਕਰਦੇ ਆ। ਐਸ ਵੀ ਸਭ ਜਦੋਂ মিডিਆ ਆ ਜਾਂਦਾ ਜਾਂ ਮਹੱਲੇ ਵਾਲੇ ਇਕੱਠੇ ਹੋ ਜਾਂਦੇ ਨੇ ਸਿਰਫ ਇੱਕ ਜਾਂ ਦੋ ਦਿਨ ਹੀ ਥੋੜੇ ਐਫਰਟ ਕੀਤੇ ਜਾਂਦੇ ਨੇ ਦੁਬਾਰਾ ਫੇਰ ਉਹੀ ਹਾਲਾਤ ਆਉਂਦੇ ਨੇ। ਨਹੀਂ ਨਹੀਂ ਜੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਉਹ ਸਾਡੇ ਚੱਲਦੇ ਰਹਿੰਦੇ ਨੇ ਤੇ ਕੋਈ ਗੱਲ ਨਹੀਂ ਵੀ ਜੇ মিডিਆ ਚ ਆਊਗਾ ਫੇਰ ਵੀ ਅਸੀਂ ਕੰਮ ਕਰਾਂਗੇ ਵੈਸੇ ਵੀ ਸਾਡਾ ਕੰਮ ਆਪਣਾ ਨਰਿੰਦਰ ਚੱਲਦਾ ਰਿਹਾ।